ਤਸਵੀਰਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੋਂ ਪੁਲਿਸ ਚੌਂਕ 'ਚ ਇਕੱਠੀ ਫਲੈਗ ਮਾਰਚ ਲਈ। ਡਿਪਟੀ ਸਾਹਿਬ, ਅੱਜ ਤੁਸੀਂ ਕਤਲਗੜ੍ਹ ਸਾਹਿਬ ਇਕੱਠੇ ਹੋਏ ਆ, ਕੀ ਕਰਨ ਜਾ ਰਹੇ ਹੋ ਸ਼ਹਿਰ 'ਚ ਜੀ?
ਅੱਜ ਸ਼ਹਿਰ 'ਚ ਫਲੈਗ ਮਾਰਚ ਕੱਢਿਆ ਜਾ ਰਿਹਾ ਮਾਨਯੋਗ ਐਸਐਸ ਸਾਹਿਬ ਤੇ ਡੀਜੀ ਸਾਹਿਬ ਦੇ ਹਦਾਇਤਾਂ ਦੇ ਉੱਪਰ ਜਿਸ ਨਾਲ ਲੋਕਾਂ 'ਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ ਤੇ ਜਿਹੜਾ ਮਾੜਾ ਅਨਸਰ ਹੈ ਉਹ ਕ੍ਰਾਈਮ ਕਰਨ ਤੋਂ ਕਤਰਾਵੇ।
ਜੀ, ਜੀ। ਤੇ ਫਲੈਗ ਮਾਰਚ ਕਿੱਧਰ ਨੂੰ ਕੱਢਣਾ ਜੀ, ਕਿੱਥੇ ਤੱਕ?
ਇਹ ਸਾਰੇ ਅਸੀਂ ਆਪਣੇ ਬਾਜ਼ਾਰਾਂ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਹੁੰਦੇ, ਪਿੰਡਾਂ 'ਚ ਵੀ ਗੇੜਾ ਕੱਢਾਂਗੇ ਨਾਲ ਨਾਲ।
ਪਿੰਡਾਂ 'ਚ ਵੀ ਕੱਢਾਂਗੇ। ਤੇ ਫਲੈਗ ਮਾਰਚ ਦੇ ਨਾਲ ਕਿੰਨੇ ਮੁਲਾਜ਼ਮ ਆ ਤੁਹਾਡੇ ਨਾਲ ਜੀ?
ਉਹ ਸਾਡੇ ਚੌਂਕੀ ਇੰਚਾਰਜ ਦੋਨੇ ਹੈਗੇ, ਸਾਡੇ ਨਾਲ ਫੋਰਸ ਮਿਲੀ ਹੋਈ ਆ, ਉਹ ਨਾਲ ਹੈਗੀ ਆ ਤੇ ਸਾਰੇ ਅਸੀਂ ਉਸ ਨਾਲ ਫਲੈਗ ਮਾਰਚ ਕਰ ਰਹੇ ਹਾਂ।
ਜੀ। ਠੀਕ ਹੈ ਸਰ। ਇਹ ਸਨ ਡੀਐਸਪੀ ਮਨਜੀਤ ਸਿੰਘ ਔਲਖ ਸ੍ਰੀ ਚਮਕੌਰ ਸਾਹਿਬ ਤੋਂ, ਜਿਹਨਾਂ ਵੱਲੋਂ ਪੈਦਲ ਚੱਲ ਕੇ ਤੇ ਤੁਸੀਂ ਦੇਖ ਸਕਦੇ ਹੋ ਫਲੈਗ ਮਾਰਚ ਦੀ ਤਿਆਰੀ ਆ। ਪੈਦਲ ਇਹਨਾਂ ਵੱਲੋਂ ਚੱਲ ਕੇ ਬਾਜ਼ਾਰ ਦੇ ਵਿੱਚ ਫਲੈਗ ਮਾਰਚ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਾਲ ਉਹਨਾਂ ਦੇ ਐਸਐਚਓ ਗੁਰਪ੍ਰੀਤ ਸਿੰਘ, ਚੌਂਕੀ ਇੰਚਾਰਜ ਬੇਲਾ, ਚੌਂਕੀ ਇੰਚਾਰਜ ਡੱਲਾ ਤੇ ਨਾਲ ਚਮਕੌਰ ਸਾਹਿਬ ਥਾਣੇ 'ਚ ਤਾਇਨਾਤ ਪੁਲਿਸ ਮੁਲਾਜ਼ਮ ਉਹ ਵੀ ਉਹਨਾਂ ਦੇ ਨਾਲ ਹਨ। ਲਾਈਵ ਤਸਵੀਰਾਂ ਤੁਸੀਂ ਸ਼੍ਰੀ ਚਮਕੌਰ ਸਾਹਿਬ ਤੋਂ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੋਂ ਫਲੈਗ ਮਾਰਚ ਸ਼ੁਰੂ ਕੀਤਾ ਡੀਐਸਪੀ ਮਨਜੀਤ ਸਿੰਘ ਔਲਖ ਦੀ ਅਗਵਾਈ 'ਚ, ਜਿਨ੍ਹਾਂ ਵੱਲੋਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲਾਈਵ ਤਸਵੀਰਾਂ ਫਲੈਗ ਮਾਰਚ ਦੀਆਂ ਡੀਐਸਪੀ ਮਨਜੀਤ ਸਿੰਘ ਔਲਖ ਦੀ ਅਗਵਾਈ।
ਕਿੱਥੋਂ ਤੁਸੀਂ?
ਤਸਵੀਰਾਂ ਦੇਖ ਸਕਦੇ ਹੋ, ਡੀਐਸਪੀ ਮਨਜੀਤ ਸਿੰਘ ਔਲਖ ਦੀ ਅਗਵਾਈ 'ਚ ਫਲੈਗ ਮਾਰਚ ਕੀਤਾ ਜਾ ਰਿਹਾ, ਜਿਨ੍ਹਾਂ ਵਿੱਚ ਚੌਂਕੀ ਇੰਚਾਰਜ ਸਾਰੇ ਨਾਲ ਨੇ। ਲਾਈਵ ਤਸਵੀਰਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਲੈਗ ਮਾਰਚ ਡੀਐਸਪੀ ਮਨਜੀਤ ਸਿੰਘ ਔਲਖ ਦੀ ਅਗਵਾਈ ਦੇ ਵਿੱਚ ਕੱਢਿਆ ਜਾ ਰਿਹਾ। ਚਮਕੌਰ ਸਾਹਿਬ Daily news ਸ੍ਰੀ ਚਮਕੌਰ ਸਾਹਿਬ ਤੋਂ। ਉਲਝਿਆ ਕਾਹਦੇ ਦਾ ਆ, ਉੱਥੇ ਦੀ ਨਹੀਂ ਦੱਸੀਦਾ, ਘਰ ਦੱਸੀਦਾ। ਲਾਈਵ ਤਸਵੀਰਾਂ।